ਮਤਲਬ ਕੱਲ ਪੂਰਾ ਇਹਨੇ ਤਹਿਲਕਾ ਪਾ ਕੇ ਰੱਖਿਆ। ਇਹ ਅੱਜ ਮਤਲਬ ਤੀਜੀ ਵਾਰੀ ਆਇਆ ਸੀਗਾ। ਦੋ ਵਾਰੀ, ਇੱਕ ਵਾਰੀ ਮਤਲਬ ਹੋਇਆ ਸੀਗਾ ਸਾਡੇ ਮਤਲਬ ਜੈਟ ਨਾਲ ਮੁਕਾਬਲਾ ਇਹਦਾ, ਉਹਦੇ ਡੋਰ ਦੇ ਵਿੱਚ ਫਸ ਕੇ ਹਜੇ ਅਨਬੈਲੈਂਸ ਹੋਇਆ। ਆਪਣੀ ਜਾਨ 'ਚ ਖੇਡਾਂ ਕਰ ਰਹੇ ਸੀ ਉਹ, ਪਰ ਉਹ ਖੇਡਾਂ ਉਹਨਾਂ ਦੇ ਮਹਿੰਗੀਆਂ ਪੈ ਗਈਆਂ।
ਉਹ ਡਰੋਨ ਨੂੰ ਲੈ ਕੇ ਕਾਫੀ ਮਸਲਾ ਸੀ ਕਿ ਪਾਕਿਸਤਾਨ ਤੋਂ ਉੱਡ ਕੇ ਆਉਂਦਾ, ਉਹ ਮਾਫ ਕਰਨਾ, ਹਰਿਆਣਾ ਤੋਂ ਉੱਡ ਕੇ ਆਉਂਦਾ ਆ ਤੇ ਪੰਜਾਬ 'ਚ ਆ ਕੇ ਸ਼ੈਲਿੰਗ ਕਰ ਰਿਹਾ ਹੈ।
ਫਿਰ ਆਪਾਂ ਵੀ ਬਾਈ ਉੱਡਦੇ ਜਾਨਵਰੇ, ਆਪਾਂ ਵੀ ਉੱਡਦੇ ਜਾਨਵਰੇ ਥੱਲੇ ਲਾਏ ਨੇ, ਹੁਣ ਤੱਕ ਕੋਈ ਨਹੀਂ।
ਪਹਿਲਾਂ ਤਾਂ ਉਹਨਾਂ ਨੇ
ਕੱਲ ਦਾ ਪੂਰਾ ਉੱਪਰ ਮਤਲਬ ਤਹਿਲਕਾ ਬਣ ਕੇ ਘੁੰਮਿਆ ਹੋਇਆ ਸੀਗਾ, ਅੱਜ ਧਰਤੀ ਤੇ ਬੈਠਾ ਤਾ, ਵਾਪਸ ਮੁੜਨ ਨਹੀਂ ਦਿਆ ਪਤੰਦਰ, ਜਾ ਕੇ ਉਹ ਪਿਆ ਸਾਈਡਾਂ ਤੇ ਖੇਤਾਂ 'ਚ।
ਪਹਿਲਾਂ ਤਾਂ ਆਪਣੀ ਹੱਦ ਵਿੱਚ ਗੇੜਦਾ ਸੀ, ਹੁਣ ਜਿੱਥੇ ਸ਼ਾਂਤਮਈ ਤਰੀਕੇ ਨਾਲ ਸਾਡੇ ਮਜ਼ਦੂਰ ਲੀਡਰ ਬੈਠੇ ਆ, ਇਹਨਾਂ ਦੀ ਇੰਨੀ ਹਰਕਤ ਵੱਧ ਗਈ ਸੀ ਕਿ ਲੀਡਰਾਂ ਦੇ ਉੱਪਰ ਆ ਕੇ ਹਮਲੇ ਕੀਤੇ। ਸਾਨੂੰ ਕੋਈ ਸ਼ੌਂਕ ਨਹੀਂ ਕੋਈ ਨੁਕਸਾਨ ਕਰਨ ਦਾ, ਪਰ ਜਦੋਂ ਹੱਦ ਦੇ ਵਿੱਚ ਆ ਕੇ ਅੱਗੇ ਵੱਧ ਕੇ ਹਮਲਾ ਕਰੇਗਾ ਤਾਂ ਫਿਰ ਪਤੰਗਾਂ ਨਾਲ ਤਾਂ ਅਸੀਂ ਸਿੱਟ ਹੀ ਲੈਂਦੇ ਆ। ਅਸੀਂ 5 ਰੁਪਏ ਦੇ ਪਤੰਗ ਨਾਲ 5 ਲੱਖ ਦਾ ਡਰੋਨ ਗੇਰਿਆ, ਉਹ 5 ਲੱਖ ਸਾਡੇ ਉਰੇ ਪਹੁੰਚਦਾ ਕਰੋ।
ਤੇ ਉਹ ਨੌਜਵਾਨ ਸਾਡੇ ਵਿੱਚ ਇੱਕ ਹੀਰੋ ਦੇ ਤਰ੍ਹਾਂ ਸਾਬਤ ਹੋ ਰਿਹਾ ਹੈ ਤੇ ਤੁਹਾਨੂੰ ਦਿਖਾ ਦਿੰਨੇ ਆ ਕਿ ਜਿਹੜਾ ਨੌਜਵਾਨ
ਆਜੋ, ਤੁਸੀਂ ਉੱਧਰ ਮਾਈਕ ਫੜਾਓ ਇਕੱਠੇ।
ਆ ਦੇਖਿਓ।
ਅੱਗੇ ਨੂੰ ਆ ਜਾਓ ਵੀਰੇ, ਅੱਗੇ ਨੂੰ ਆ ਜਾਓ।
ਵੀਰੇ, ਪਤੰਗ ਨਾਲ ਸਿੱਟਿਆ, ਪਤੰਗ ਨਾਲ।
ਕੀ ਨਾਮ ਆ ਤੁਹਾਡਾ, ਕਿਹੜੇ ਪਿੰਡ ਤੋਂ ਬਈ?
ਮੇਰਾ ਸ਼ੇਰ ਮਾਜਰਾ ਪਿੰਡ ਆ।
ਸ਼ੇਰ ਮਾਜਰਾ, ਗਗਨਦੀਪ। ਤੇ ਬਾਈ, ਕਿੰਨਾ ਕੁ ਮੁਸ਼ੱਕਤ ਕਰਨੀ ਪਈ ਡਰੋਨ ਸੁੱਟਣ ਲਈ?
ਵੀਰੇ, ਸਵੇਰ ਦੇ ਲੱਗ ਰਹੇ ਆ। ਮਤਲਬ ਕੱਲ ਪੂਰਾ ਇਹਨੇ ਤਹਿਲਕਾ ਪਾ ਕੇ ਰੱਖਿਆ। ਇਹ ਅੱਜ ਮਤਲਬ ਤੀਜੀ ਵਾਰੀ ਆਇਆ ਸੀਗਾ। ਦੋ ਵਾਰੀ, ਇੱਕ ਵਾਰੀ ਮਤਲਬ ਹੋਇਆ ਸੀਗਾ ਸਾਡੇ ਮਤਲਬ ਜੈਟ ਨਾਲ ਮੁਕਾਬਲਾ ਇਹਦਾ।
ਅੱਛਾ।
ਪਰ ਜਿਹੜਾ ਹੁਣ ਮੁਕਾਬਲਾ ਤੀਜਾ ਸੀਗਾ, ਕਹਣਾ ਤੀਜਾ ਫੁੱਲ ਗੁਲਾਬ ਦਾ, ਗੁਰੂ ਮਹਾਰਾਜ ਨੇ ਇਹੋ ਜਿਹਾ ਇਨਸਾਫ ਕਰਿਆ। ਉਹਦੇ ਡੋਰ ਦੇ ਵਿੱਚ ਫਸ ਕੇ ਹਜੇ ਅਨਬੈਲੈਂਸ ਹੋਇਆ। ਆਪਣੀ ਜਾਨ 'ਚ ਖੇਡਾਂ ਕਰ ਰਹੇ ਸੀ ਉਹ, ਪਰ ਉਹ ਖੇਡਾਂ ਉਹਨਾਂ ਦੇ ਮਹਿੰਗੀਆਂ ਪੈ ਗਈਆਂ। ਗੁਰੂ ਮਹਾਰਾਜ ਦੇ ਬੋਲ ਸੱਚ ਹੋ ਗਏ ਬਾਈ ਅੱਜ।
ਉਹ ਡਰੋਨ ਨੂੰ ਲੈ ਕੇ ਕਾਫੀ ਮਸਲਾ ਸੀ ਕਿ ਪਾਕਿਸਤਾਨ ਤੋਂ ਉੱਡ ਕੇ ਆਉਂਦਾ, ਉਹ ਮਾਫ ਕਰਨਾ, ਹਰਿਆਣਾ ਤੋਂ ਉੱਡ ਕੇ ਆਉਂਦਾ ਆ ਤੇ ਪੰਜਾਬ 'ਚ ਆ ਕੇ ਸ਼ੈਲਿੰਗ ਕਰ ਰਿਹਾ ਹੈ।
ਫਿਰ ਆਪਾਂ ਵੀ ਬਾਈ ਉੱਡਦੇ ਜਾਨਵਰੇ, ਆਪਾਂ ਵੀ ਉੱਡਦੇ ਜਾਨਵਰੇ ਥੱਲੇ ਲਾਏ ਨੇ, ਹੁਣ ਤੱਕ ਕੋਈ ਨਹੀਂ।
ਪਹਿਲਾਂ ਤਾਂ ਉਹਨਾਂ ਨੇ
ਠੀਕ ਹੈ, ਹੁਣ ਡਰੋਨ ਹੈ ਕਿੱਥੇ?
ਡਰੋਨ ਆਪਣੇ ਬੰਦਿਆਂ ਕੋਲ ਆ ਵੀਰੇ, ਉਹ ਚੱਕ ਲਿਆਂਦਾ, ਆ ਰਿਹਾ ਤੁਹਾਡੇ ਸਾਹਮਣੇ।
ਠੀਕ ਹੈ।
ਚੱਕ ਲੈ ਕੇ ਆ ਰਹੇ ਆ, ਸਾਡੇ ਬੰਦੇ ਚੱਕ ਕੇ ਲਿਆ ਰਹੇ ਆ।
ਇਹ ਵੈਸੇ ਹੁਣ ਤੱਕ ਕਿੰਨੇ ਪਤੰਗ ਚੜਾਏ ਜਿਹੜੇ ਡਰੋਨ ਨੇ ਫੜੇ ਜਾਂ ਕਿੰਨੇ ਟੁੱਟੇ ਪਤੰਗ ਤੁਹਾਡੇ?
ਵੀਰੇ, ਬਸੰਤ ਪੰਚਮੀ ਦਾ ਅਸਲ ਪਤੰਗ ਚੜਾਉਣ ਦਾ ਨਜ਼ਾਰਾ ਮੈਂ ਕਹਿੰਦਾ ਅੱਜ ਆਇਆ।
ਅੱਛਾ।
ਕਿਉਂਕਿ ਅੱਜ ਉਹ ਬਜ਼ੁਰਗਾਂ ਦਾ ਬਦਲਾ ਲਿੱਤਾ ਉਹ ਡਰੋਨ ਤੋਂ, ਜਿਹੜੇ ਮਤਲਬ ਕੱਲ ਦਾ ਪੂਰਾ ਉੱਪਰ ਮਤਲਬ ਤਹਿਲਕਾ ਬਣ ਕੇ ਘੁੰਮਿਆ ਹੋਇਆ ਸੀਗਾ, ਅੱਜ ਧਰਤੀ ਤੇ ਬੈਠਾ ਤਾ, ਵਾਪਸ ਮੁੜਨ ਨਹੀਂ ਦਿਆ ਪਤੰਦਰ, ਜਾ ਕੇ ਉਹ ਪਿਆ ਸਾਈਡਾਂ ਤੇ ਖੇਤਾਂ 'ਚ।
ਹੰਕਾਰ ਤੋੜਿਆ ਸੀ।
ਹੰਕਾਰ ਤੋੜਿਆ।
ਇਹਨੂੰ ਹੰਕਾਰ ਸੀਗਾ, ਪਹਿਲਾਂ ਤਾਂ ਆਪਣੀ ਹੱਦ ਵਿੱਚ ਗੇੜਦਾ ਸੀ, ਹੁਣ ਜਿੱਥੇ ਸ਼ਾਂਤਮਈ ਤਰੀਕੇ ਨਾਲ ਸਾਡੇ ਮਜ਼ਦੂਰ ਲੀਡਰ ਬੈਠੇ ਆ, ਇਹਨਾਂ ਦੇ ਇੰਨੀ ਹਰਕਤ ਵੱਧ ਗਈ ਸੀ ਕਿ ਲੀਡਰਾਂ ਦੇ ਉੱਪਰ ਆ ਕੇ ਹਮਲੇ ਕੀਤੇ। ਕਿਸੇ ਦੇ ਸਿਰ 'ਚ ਸੱਟ ਵੱਜੀ, ਕਿਸੇ ਦੀ ਅੱਖ 'ਚ ਸੱਟ ਵੱਜੀ। ਸਾਨੂੰ ਕੋਈ ਸ਼ੌਂਕ ਨਹੀਂ ਕੋਈ ਨੁਕਸਾਨ ਕਰਨ ਦਾ, ਪਰ ਜਦੋਂ ਹੱਦ ਦੇ ਵਿੱਚ ਆ ਕੇ ਅੱਗੇ ਵੱਧ ਕੇ ਹਮਲਾ ਕਰੇਗਾ ਤਾਂ ਫਿਰ ਪਤੰਗਾਂ ਨਾਲ ਤਾਂ ਅਸੀਂ ਸਿੱਟ ਹੀ ਲੈਂਦੇ ਆ।
ਤੇ ਬਾਈ, ਕਿੰਨੇ ਵਜੇ ਪਤੰਗ ਚੜਾਇਆ ਸੀਗਾ?
ਵੀਰੇ, ਸਵੇਰੇ ਅਸੀਂ ਚੜਾਇਆ ਸੀਗਾ 11 ਕੁ ਵਜੇ ਪਤੰਗ।
11 ਵਜੇ ਚੜਾਇਆ ਸੀ ਤੇ ਹੁਣ ਤਕਰੀਬਨ 5:30 ਪਰ ਡਰੋਨ ਸਿੱਟ ਲਿਆ ਆ।
5:30 ਸਿੱਟ ਲਿਆ।
ਠੀਕ ਹੈ ਤੇ
ਪੰਜ ਵਾਰ ਵਾਪਸ ਮੋੜਤਾ, ਹੁਣ ਸਿੱਟ ਲਿਆ।
ਜਿਹੜੀ ਸਵੇਰੇ ਬਸੰਤ ਪੰਚਮੀ ਦੀ ਅਰਦਾਸ ਹੋਈ ਹੈ ਸ੍ਰੀ ਦਰਬਾਰ ਸਾਹਿਬ, ਸ੍ਰੀ ਕੇਸਗੜ੍ਹ ਸਾਹਿਬ, ਇਹ ਉਹਦਾ ਮੁੱਲ ਮੋੜਿਆ ਗਿਆ। ਬੋਲੇ ਸੋ ਨਿਹਾਲ।
ਵੀਰੇ, ਹੁਣ ਤਾਂ ਅਨਮੋਲ ਗਗਨ ਮਾਨ ਨੂੰ ਬੇਨਤੀ ਹੈ ਕਿ ਜਿਹੜਾ ਸਾਡਾ ਬਾਈ ਇਨਾਮ ਆ, ਉਹ ਅੱਜ ਦੇ ਦੇ ਸਾਨੂੰ ਆ ਕੇ।
ਜਿਹੜਾ ਉਹਨਾਂ ਨੇ ਇਨਾਮ ਰੱਖਿਆ ਸੀ ਵੀ ਜਿਹੜਾ ਸਭ ਤੋਂ ਵਧੀਆ ਪਤੰਗ ਉਡਾਏਗਾ, ਪੰਜਾਬ ਸਰਕਾਰ ਨੇ ਉਹਨੂੰ 5 ਲੱਖ ਦਾ ਇਨਾਮ ਮਿਲੇਗਾ। ਅਸੀਂ 5 ਰੁਪਏ ਦੇ ਪਤੰਗ ਨਾਲ 5 ਲੱਖ ਦਾ ਡਰੋਨ ਗੇਰਿਆ, ਉਹ 5 ਲੱਖ ਸਾਡੇ ਉਰੇ ਪਹੁੰਚਦਾ ਕਰੋ। ਪੰਜਾਬ ਸਰਕਾਰ ਨੂੰ ਬੇਨਤੀ ਹੈ।
11 ਵਜੇ ਜੀ।
11 ਵਜੇ ਜਿਹੜੀ ਮਤਲਬ ਡਰੋਨ ਉਡਾਇਆ ਸੀ ਤੇ ਹੁਣ ਡਰੋਨ ਸੁੱਟ ਲਿਆ ਗਿਆ, ਨੌਜਵਾਨ ਵੀਰਾਂ ਵੱਲੋਂ ਪਤੰਗ ਉਡਾ ਕੇ ਸੁੱਟ ਲਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਅਸਲੀ ਜਿਹੜੀ ਅਸੀਂ ਬਸੰਤ ਪੰਚਮੀ ਹੈ, ਪਤੰਗ ਉਡਾਉਣ ਦਾ ਅਸਲੀ ਸਵਾਦ ਸਾਨੂੰ ਅੱਜ ਆਇਆ ਹੈ। ਅਸੀਂ ਨੌਜਵਾਨਾਂ ਨੇ ਫਤਿਹ, ਇੱਕ ਤਰ੍ਹਾਂ ਦੀ ਫਤਿਹ ਹੀ ਹਾਸਲ ਕਰ ਲਈ ਹੈ, ਕਿਉਂਕਿ ਉਹ ਜਿਹੜਾ ਡਰੋਨ ਸੀ ਉਹ ਜ਼ੁਲਮ ਢਾਹ ਰਿਹਾ ਸੀ, ਵਾਰ-ਵਾਰ ਉਹਨਾਂ ਦੇ ਉੱਤੇ ਗੋਲੇ ਬਾਰੂਦ ਸਿੱਟ ਰਿਹਾ ਸੀ, ਤਾਂ ਕਰਕੇ। ਤੇ ਨੌਜਵਾਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿਹੜਾ ਅਨਮੋਲ ਗਗਨ ਮਾਨ ਨੇ ਇਨਾਮ ਰੱਖਿਆ ਸੀ ਕਿ ਅਸੀਂ ਗੁੱਡੀ ਚੜਾਉਣ ਵਾਲੇ ਨੂੰ ਜਿਹੜਾ ਜਿੱਤੇਗਾ ਉਹਨੂੰ 5 ਲੱਖ ਰੁਪਈਆ ਦੇਵਾਂਗੇ, ਤੇ ਉਹ ਸਾਡਾ ਇਨਾਮ ਇੱਥੇ ਪਹੁੰਚਦਾ ਕਰ ਦਿਓ।